ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮਾਲ ਮੰਤਰੀ ਬਿਕਰਮਜੀਤ ਸਿੰਘ Majithia ਨੂੰ ਲੈ ਕੇ ਆਈ ਵੱਡੀ ਖਬਰ। ਦੋ ਸਤੰਬਰ ਨੂੰ ਜੋ ਅਦਾਲਤ ਦੇ ਵੱਲੋਂ ਬਿਕਰਮਜੀਤ ਸਿੰਘ Majithia ਦੀ ਅਰਜ਼ੀ ਦੇ ਉੱਪਰ ਸੁਣਵਾਈ ਹੋਈ, ਕੀ ਅਦਾਲਤ ਨੇ ਫੈਸਲਾ ਸੁਣਵਾਇਆ ਹੈ, ਜੋ Majithia ਦੇ ਵਕੀਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। Majithia ਨੂੰ ਹੁਣ ਕਿੰਨੇ ਦਿਨ ਹੋਰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਨਿਆਂਇਕ ਹਿਰਾਸਤ ਵਿੱਚ ਰਹਿਣਾ ਪਵੇਗਾ ਔਰ ਉਸ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਹੋਵੇਗੀ, ਇਸ ਦੇ ਬਾਰੇ ਜੋ ਉਹਨਾਂ ਦੇ ਵਕੀਲ ਨੇ ਮੀਡੀਆ ਦੇ ਵਿੱਚ ਆ ਕੇ ਇਸ ਦੇ ਬਾਰੇ ਦੱਸਿਆ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡੇ ਭੂਚਾਲ ਆ ਰਹੇ ਨੇ। ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹ ਪੂਰੀ ਤਰ੍ਹਾਂ ਤਬਾਹੀ ਮਚਾ ਰਹੇ ਨੇ ਤੇ ਦੂਸਰੇ ਪਾਸੇ ਸਿਆਸਤ ਪੂਰੀ ਤਰ੍ਹਾਂ ਕਰਵਟ ਲੈ ਰਹੀ ਹੈ। ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਉਸੇ ਤਰ੍ਹਾਂ ਹੀ ਵੱਖ-ਵੱਖ ਪਾਰਟੀਆਂ ਦੇ ਜੋ ਲੀਡਰਾਂ ਦੇ ਵੱਲੋਂ ਆਪਣੀਆਂ ਸਰਗਰਮੀਆਂ ਵਧਾਈਆਂ ਹੋਈਆਂ ਨੇ। ਬਿਕਰਮਜੀਤ ਸਿੰਘ Majithia, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ ਆਪਣੀ ਵਾਹ ਵਾਹ ਕਰਾਉਣ ਵਾਸਤੇ, ਜੋ ਕਿ ਬਿਕਰਮਜੀਤ ਸਿੰਘ Majithia ਨੂੰ ਡਰੱਗ ਸਪਲਾਇਰ ਦੱਸਿਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਆਮਦਨ ਨਾਲੋਂ ਵੱਧ ਮਾਮਲੇ ਦੇ ਵਿੱਚ ਉਹਨਾਂ ਦੇ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਇਸ ਸਟੇਜ ਦੇ ਉੱਪਰ ਜਦੋਂ ਬੋਲਦੇ ਨੇ ਤਾਂ Majithia ਦੇ ਬਾਰੇ ਜ਼ਰੂਰ ਖੁਲਾਸਾ ਕਰਦੇ ਨੇ ਤੇ ਦੂਸਰੇ ਪਾਸੇ Majithia Akali Dal ਦੇ ਬਹੁਤ ਵੱਡੇ ਸੀਨੀਅਰ ਲੀਡਰ ਨੇ ਔਰ Majithia ਮਾਝੇ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਮ ਹੈ ਔਰ ਮੁੱਖ ਮੰਤਰੀ ਨੂੰ ਪਤਾ ਹੈ ਕਿ ਜੇਕਰ Majithia ਬਾਹਰ ਰਹੇ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ Majithia Punjab ਦੀ ਰਾਜਨੀਤੀ ਦੇ ਵਿੱਚ ਵੱਡਾ ਬਦਲਾਅ ਕਰ ਸਕਦੇ ਨੇ, ਜਿਸ ਨੂੰ ਲੈ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਣ ਵਾਸਤੇ ਉਹਨਾਂ ਦੇ ਉੱਪਰ ਇਹ ਕਾਰਵਾਈ ਕੀਤੀ ਗਈ ਹੈ। ਪਰ Majithia ਨੂੰ ਕਦੋਂ ਤੱਕ ਬੰਦ ਰੱਖ ਸਕਦੀ ਹੈ ਪੰਜਾਬ ਸਰਕਾਰ, ਜੋ ਹੁਣ ਉਹਨਾਂ ਦੇ ਵਕੀਲ ਦੇ ਵੱਲੋਂ ਅੱਜ ਜਾਣਕਾਰੀ ਦਿੱਤੀ ਗਈ ਹੈ, ਜੋ ਉਹਨਾਂ ਨੂੰ ਇੱਕ ਬੈਰਕ ਬਦਲਣ ਦੇ ਸੰਬੰਧੀ ਪਟੀਸ਼ਨ ਤੇ ਸੁਣਵਾਈ ਹੋਈ ਹੈ ਔਰ ਛੇ ਸਤੰਬਰ ਨੂੰ ਜੋ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਜਿਹੜੀ ਵਾਧਾ ਹੋਇਆ ਹੋਇਆ ਛੇ ਸਤੰਬਰ ਤੱਕ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿ ਨਿਆਂਇਕ ਹਿਰਾਸਤ ਦੇ ਵਿੱਚੋਂ ਜਿਹੜਾ ਖਤਮ ਹੋ ਸਕਦੀ ਉਹਨਾਂ ਦੀ ਨਿਆਂਇਕ ਹਿਰਾਸਤ ਔਰ ਉਹਨਾਂ ਨੂੰ ਜ਼ਮਾਨਤ ਮਿਲ ਸਕਦੀ ਹੈ, ਜਿਸ ਦੇ ਬਾਰੇ ਦੱਸਿਆ ਜਾ ਰਿਹਾ ਕਿ ਅੱਜ ਉਹਨਾਂ ਦੀ ਬੈਰਕ ਬਦਲਣ ਦੇ ਸੰਬੰਧੀ ਜੋ ਉਹਨਾਂ ਨੂੰ ਰਾਹਤ ਨਹੀਂ ਦਿੱਤੀ ਗਈ, ਕਿਉਂਕਿ ਜਿਹੜੇ ਕਿ ਜੱਜ ਹਰਦੀਪ ਸਿੰਘ ਨੇ ਉਹਨਾਂ ਦਾ ਪਿਛਲੇ ਦਿਨੀ ਸੁਣਵਾਈ ਕੀਤੀ ਸੀ ਕਿ ਉਹਨਾਂ ਦੀ ਬੈਰਕ ਦੇ ਵਿੱਚ ਜੋ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਔਰੰਜ ਕੈਟਾਗਰੀ ਦੇ ਤਹਿਤ ਹੀ ਉਹਨਾਂ ਨੂੰ ਟਰੀਟਮੈਂਟ ਦਿੱਤਾ ਜਾ ਰਿਹਾ ਹੈ, ਕਿਉਂਕਿ ਸਾਬਕਾ ਕੈਬਨਿਟ ਮੰਤਰੀ ਨੇ, ਸਾਬਕਾ ਵਿਧਾਇਕ ਨੇ, ਸੋ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਹੋਇਆ। ਜੋ ਜੇਲ੍ਹ ਦੇ ਸੁਪਰਡੈਂਟ ਦੇ ਵੱਲੋਂ ਆਪਣੀ ਇੱਕ ਬੰਦ ਲਿਫਾਫਾ ਰਿਪੋਰਟ ਦਿੱਤੀ ਗਈ ਸੀ, ਜਿਸ ਦਾ ਖੁਲਾਸਾ ਕੀਤਾ ਸੀ ਜੋ Majithia ਦੇ ਵਕੀਲਾਂ ਦੇ ਵੱਲੋਂ ਕਿ ਇਸ ਨੂੰ ਓਪਨ ਕੀਤਾ ਜਾਵੇ। ਸੋ ਜੱਜ ਨੇ ਉਹ ਓਪਨ ਕਰਕੇ ਉਸ ਦੀ ਪੂਰੀ ਪੜਤਾਲ ਕੀਤੀ। ਸੋ ਉਹਨਾਂ ਦੀ ਬੈਰਕ ਦੇ ਸੰਬੰਧੀ ਜੋ ਅੱਜ ਜੱਜ ਸਾਹਿਬ ਨੇ ਫੈਸਲਾ ਸੁਣਾਇਆ ਕਿ ਉਹਨਾਂ ਦੀ ਬੈਰਕ ਬਿਲਕੁਲ ਜਿਹੜੀ ਹੈ ਉਹ ਸੀਕਰੇਟ ਹੈ, ਉਸ ਦੇ ਬਾਰੇ ਕਿਸੇ ਨੂੰ ਨਹੀਂ ਦੱਸਣਾ। ਸੋ ਉਹਨਾਂ ਦੀ ਬੈਰਕ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ। ਜਿਨ੍ਹਾਂ ਨੇ ਇਲਜ਼ਾਮ ਲਾਏ ਸੀ ਕਿ ਉਹਨਾਂ ਦੇ ਬੈਰਕ ਦੇ ਵਿੱਚ ਕੁਝ ਅਜਿਹੇ ਅਪਰਾਧੀ ਰੱਖੇ ਗਏ ਨੇ ਜੋ ਉਹਨਾਂ ਦੀ ਜਾਨ ਨੂੰ ਖਤਰਾ ਹੈ, ਪਰ ਉਹ ਜੱਜ ਸਾਹਿਬ ਨੇ ਜਦੋਂ ਹੀ ਜੋ ਸੁਪਰਡੈਂਟ ਵੱਲੋਂ ਭੇਜਿਆ ਹੋਇਆ ਬੰਦ ਸੀਲ ਲਿਫਾਫਾ ਖੋਲ੍ਹ ਕੇ ਇਸ ਦੀ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਬੈਰਕ ਨਹੀਂ ਬਦਲੀ ਜਾਵੇਗੀ, ਕਿਉਂਕਿ ਛੇ ਸਤੰਬਰ ਤੱਕ ਉਹਨਾਂ ਨੂੰ ਜਿਹੜਾ ਕਿ ਨਿਆਂਇਕ ਹਿਰਾਸਤ ਵਿੱਚ ਰੱਖਿਆ ਹੋਇਆ ਹੈ। ਔਰ ਬੈਰਕ ਅਰਜੀ ਦੇ ਉੱਪਰ ਜੋ ਸੁਣਵਾਈ ਹੋਈ ਹੈ, ਉਸ ਨੂੰ ਅੱਜ ਰੱਦ ਕਰ ਦਿੱਤਾ ਗਿਆ ਕਿ ਉਹਨਾਂ ਦੀ ਬੈਰਕ ਬਦਲੀ ਦੀ ਅਰਜੀ ਜਿਹੜੀ ਹੈ ਰੱਦ ਕੀਤੀ ਜਾਂਦੀ ਹੈ, ਕਿਉਂਕਿ ਉਹਨਾਂ ਦੀ ਬੈਰਕ ਬਿਲਕੁਲ ਸੇਫ ਹੈ ਔਰ ਉਹਨਾਂ ਨੂੰ ਨਹੀਂ ਬਦਲਿਆ ਜਾਵੇਗਾ। ਜੋ ਬਿਕਰਮਜੀਤ ਸਿੰਘ Majithia, ਜਿਨ੍ਹਾਂ ਨੂੰ ਜਿਹੜੇ ਕਿ ਜ਼ਮਾਨਤ ਵੀ ਮਿਲਣੀ ਹੈ, ਜੋ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਉਹਨਾਂ ਦਾ ਕੇਸ ਲੱਗਿਆ ਹੋਇਆ ਹੈ, ਜੋ ਉਸ ਤੋਂ ਪਹਿਲਾਂ ਕਿ ਛੇ ਸਤੰਬਰ ਨੂੰ ਪੰਜਾਬ ਦੀ ਮੋਹਾਲੀ ਅਦਾਲਤ ਵੱਲੋਂ ਵੀ ਉਹਨਾਂ ਨੂੰ ਵੱਡੀ ਰਾਹਤ ਮਿਲ ਸਕਦੀ ਹੈ, ਜਿਸ ਨੂੰ ਲੈ ਕੇ ਅੱਜ ਬੈਰਕ ਦੇ ਉੱਪਰ ਜਿਹੜੀ ਸੁਣਵਾਈ ਹੋਈ ਹੈ, ਬੈਰਕ ਨਹੀਂ ਬਦਲੀ ਜਾਵੇਗੀ।